ਸਾ ਮੁਹਾਂਦਿ ਕੀ ਭਰੇ ਤੱਕ ਸਤ ਸ੍ਰੀ ਅਕਾਲ ਜੀ ਹਜੂਰ ਸਾਹਿਬ ਅਰਜਲ ਨਗਰ ਅਦੇੜ ਵਿਖੇ ਜੋ ਮਹਾਰਾਸ਼ਟਰ ਦੀ ਸਰਕਾਰ ਨੇ 1952 ਵਿੱਚ ਜੋ ਐਕਟ ਬਣਿਆ ਸੀ ਗੁਰੂ ਘਰ ਦਾ ਉਸ ਨੂੰ ਬਦਲ ਕਰਕੇ 2024 ਲਾਗੂ ਕੀਤਾ ਹੈ ਜਿਸ ਨਾਲ ਸਾਰੀ ਸਿੱਖ ਕੌਮ ਦੇ ਗੁਰੂ ਕੇ ਸਿੱਖਰ ਦੇ ਫਿਰਦੇ ਵਿਲੁੰਦਰੇ ਗਏ ਹਨ ਅਤੇ ਉਸ ਦੇ ਵਿਰੋਧ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਦੇ ਮਹਾਨ ਸੰਸਦ ਤੋਂ ਅੱਜ ਖਾਲਸੇ ਪੰਥ ਦਾ ਬਹੁਤ ਵੱਡਾ ਇਕੱਠ ਮੈਮੋਰੈਂਡਮ ਸਰਕਾਰ ਨੂੰ ਦੇਣ ਜਾ ਰਿਹਾ ਹੈ ਕਿ ਇਸ ਕਾਨੂੰਨ ਨੂੰ ਤੁਰੰਤ ਹੀ ਰੱਦ ਕੀਤਾ ਜਾਵੇ ਅਤੇ ਜਿੱਥੇ ਸਾਰਾ ਖਾਲਸਾ ਪੰਥ ਸੱਚੇ ਪਾਤਸ਼ਾਹ ਮਹਾਰਾਜ ਦੇ ਮਹਾਨ ਸਾਨ ਨੂੰ ਸਮਰਪਿਤ ਹੈ ਉੱਥੇ ਦਲ ਬਾਬਾ ਵਿਧੀ ਤਨ ਸਾਹਿਬ ਜੀ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਅਵਤਾਰ ਸਿੰਘ ਜੀ ਵੀ ਗੁਰੂ ਘਰ ਦੇ ਹਰ ਹੁਕਮ ਦੇ ਵਿੱਚ ਹਨ ਜੋ ਵੀ ਹੁਕਮ ਤਖ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਵੇਗਾ ਮਹਾਪੁਰਖ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਘਰ ਨੂੰ ਸਮਰਪਿਤ ਹਨ ਅਤੇ ਸਰਕਾਰ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਜੋ ਕਾਨੂੰਨ ਬਣਾਇਆ ਹੈ ਤੁਰੰਤ ਬਾਪ ਸਿਲੇ ਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਰੇ ਆਵੇ ਨਿਹਾਲੋ ਜਾ